ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਏ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ, ਧਾਇ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਜੋਤ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸਿੱਧ ਦੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੇ ਚਾੜ੍ਹੇ, ਆਰੇ ਨਾਲ ਚਿਰਾਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਖੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੇ, ਚਿਤਾਵਣ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਸਾਹਿਬ, ਤਹਾਂ ਤਹਾਂ ਰਿਛਾ ਰਾਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਸ ਦਾਨ, ਨਾਮ ਦਾਨ, ਇਸ਼ਨਾਨ ਦਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਸਦਾ ਸਹਾਈ ਦਾਤਾ, ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਵਿਛੋੜੇ ਗਏ, ਖੁੱਲ੍ਹੇ ਦਰਸ਼ਨ ਸੇਵਾ ਸੰਭਾਲਣ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆ ਮਾਣ, ਨਿਤਾਣ ਨਿਤਾਣ, ਨਿਓਟਿਆਂ ਦੀ ਓਟ ਸੱਚੇ ਪਾਤਸ਼ਾਹ ਜੀਓ। ਆਪ ਤੇ ਘਟ ਘਟ ਦੇ ਜਾਣਨਹਾਰ ਸੱਚੇ ਪਾਤਸ਼ਾਹ ਜੀਓ। ਆਪ ਬੱਚਿਆਂ ਦੇ ਅੰਗ ਸੰਗ ਸਹਾਈ ਹੋਣਾ ਸੱਚੇ ਪਾਤਸ਼ਾਹ। ਬੀਬੀ ਬਲਬੀਰ ਕੌਰ ਦੇ ਜਨਮ ਦਿਹਾੜੇ ਦੀ ਸੱਚੇ ਪਾਤਸ਼ਾਹ ਜੀਓ, ਆਪ ਜੀ ਅੱਗੇ ਅਰਦਾਸ ਬੇਨਤੀ ਹੈ, ਬੀਬੀ ਜੀ ਨੂੰ ਚੜ੍ਹਦੀਆਂ ਹੀ ਕਲਾ 'ਚ ਰੱਖਣਾ, ਮਿਹਰ ਕਰਨਾ, ਬੱਬੇ ਗੁੱਦੀ ਗੁਰਸਿੱਖੀ ਦਾ ਦਾਨ, ਨਾਮ ਦਾਨ, ਇਸ਼ਨਾਨ ਦਾਨ, ਅੰਗ ਸੰਗ ਸਹਾਈ ਸੱਚੇ ਪਾਤਸ਼ਾਹ ਜੀਓ। ਸਾਧ ਸੰਗਤ ਵਿੱਚ ਵੱਡੇ ਛੋਟਿਆਂ ਸਭ ਦੇ ਵਿੱਚ ਬੱਚਿਆਂ ਦੀ ਲਾਜ ਪਤ ਇੱਜ਼ਤ ਰੱਖਣੀ, ਨੀਵਿਆਂ ਚੱਲਣ ਦਾ ਉਦਮ ਦੇਣਾ ਸੱਚੇ ਪਾਤਸ਼ਾਹ ਜੀਓ। ਆਪ ਅੰਗ ਸੰਗ ਹੋ ਕੇ ਨਾਮ ਦਾਨ ਦਾ ਬਖਸ਼ਣਾ ਸੱਚੇ, ਬਾਣੀ ਪੜ੍ਹਨ ਸੁਣਨ ਦਾ, ਅੰਮ੍ਰਿਤ ਵੇਲੇ ਉੱਠਣ ਦਾ, ਅੰਮ੍ਰਿਤ ਵੇਲੇ ਇਸ਼ਨਾਨ ਕਰਨ ਦਾ, ਅੰਮ੍ਰਿਤ ਵੇਲੇ ਸੁੱਧ ਤੇ ਸਪਸ਼ਟ ਬਾਣੀ ਬੋਲਣ ਦਾ ਬਲ ਬੁੱਧੀ ਬਖਸ਼ਣਾ ਸੱਚੇ ਪਾਤਸ਼ਾਹ ਜੀਓ। ਸੰਗਤੀ ਰੂਪ ਵਿੱਚ ਸੱਚੇ ਪਾਤਸ਼ਾਹ ਆਪਦੇ ਬੱਚੇ ਖਲੋਤੇ ਸੱਚੇ ਪਾਤਸ਼ਾਹ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸਭ ਨੂੰ ਉਚੇਰੀ ਉਚੇਰੀ ਜੋਬ 'ਚ ਜਾਣ ਦੇਣਾ ਸੱਚੇ ਪਾਤਸ਼ਾਹ ਜੀਓ। ਆਪ ਤੇ ਘਟ ਘਟ ਦੇ ਜਾਣਨਹਾਰ ਸੱਚੇ ਪਾਤਸ਼ਾਹ, ਚਾਰ ਪਹਿਰ ਦਿਨ ਬੀਤਾ ਸੁਖ ਦਾ ਬੀਤਾ, ਚਾਰ ਪਹਿਰ ਰੈਣ ਆਈ ਸੁਖ ਦੀ ਬਤੀਤ ਕਰਨੀ, ਸਰਬੱਤ ਦੇ ਕਾਜ ਰਾਸ ਕਰਨੇ, ਆਪਣੇ ਬੱਚਿਆਂ ਨੂੰ, ਸੇਵਕਾਂ ਨੂੰ ਹੁਕਮਨਾਮਾ ਸੁਣਾ ਕੇ ਨਿਹਾਲ ਤੋਂ ਨਿਹਾਲ ਕਰਨਾ ਸੱਚੇ ਪਾਤਸ਼ਾਹ ਜੀਓ। ਕਾਮ ਕ੍ਰੋਧ ਲੋਭ ਅਹੰਕਾਰ ਤੋਂ ਬਚਾਉਣਾ, ਕਾਮ ਕ੍ਰੋਧ ਲੋਭ ਅਹੰਕਾਰ ਤੋਂ ਬਚਾਉਣਾ। ਸੇਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਬੋਚ, ਖੋਜ ਸ਼ਬਦ ਮਹਿ ਲੇਹ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਇ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਸਤਿਗੁਰ ਪੂਰਾ ਸੇਵੀਏ, ਦੁੱਖਾਂ ਕਾ ਹੋਵੇ ਨਾਸ। ਨਾਨਕ ਨਾਮ ਧਿਆਈਏ, ਕਾਰਜ ਆਵੇ ਰਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਗੁਰੂ ਨਾਨਕ ਦੇਵ ਜੀਓ। ਆਸਾ ਮਹਿਲਾ ਚੌਥਾ। ਮਨ ਨਾਮ ਜਪਾਨਾ, ਹਰ ਹਰ ਮਨ ਭਾਣਾ, ਹਰ ਭਗਤ ਜਨਾ ਮਨ ਚਾਉ ਜੀਓ। ਮਨ ਨਾਮ ਜਪਾਨਾ, ਹਰ ਹਰ ਮਨ ਭਾਣਾ, ਹਰ ਭਗਤ ਜਨਾ ਮਨ ਚਾਉ ਜੀਓ। ਜੋ ਜਨ ਮਰ ਜੀਵੇ ਤਿਨ ਅੰਮ੍ਰਿਤ ਪੀਵੇ, ਮਨ ਲਾਗਾ ਦੁਰਮਤ ਭਾਉ ਜੀਓ। ਮਨ ਹਰ ਹਰ ਭਾਉ, ਗੁਰ ਕਰੇ ਪਸਾਉ, ਜੀਵਨ ਮੁਕਤ ਸੁਖ ਹੋਈ। ਜੀਵਨ ਮਰਨਾ ਹਰ ਨਾਮ ਸੁਹੇਲੇ, ਮਨ ਹਰ ਹਰ ਹਿਰਦੇ ਸੋਈ।
ਮਨ ਹਰ ਹਰ ਵਸਿਆ, ਗੁਰਮਤਿ ਹਰ ਰਸਿਆ, ਹਰ ਹਰ ਰਸ ਗਟਕ ਪਿਆਓ ਜੀਓ। ਮਨ ਨਾਮ ਜਪਾਨਾ, ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਓ। ਜਗ ਮਰਨ ਨ ਪਾਇਆ, ਨਿਤ ਆਪ ਲੁਕਾਇਆ, ਮਤ ਜਮ ਪਕੜੇ ਲੈ ਜਾਏ ਜੀਓ। ਜੋ ਅੰਤਰ ਬਾਹਰ ਹਰ ਪ੍ਰਭ ਏਕੋ, ਇਹ ਜੀਅੜਾ ਰਖਿਆ ਨਾ ਜਾਏ ਜੀਓ। ਕਿਉ ਜਿਉ ਰਖੀਜੈ, ਹਰ ਵਸਤ ਲੜੀਜੈ, ਜਿਸ ਦੀ ਵਸਤ ਸੋ ਲੈ ਜਾਏ ਜੀਓ। ਮਨਮੁਖ ਕਰਨ ਪਲਾਵ ਕਰ ਭਰਮੇ, ਸਭ ਔਖਦ ਦਾਰੂ ਲਾਏ ਜੀਓ। ਜਿਸ ਕੀ ਵਸਤ ਪ੍ਰਭ ਲਹੇ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀਓ। ਜਗ ਮਰਨ ਨ ਪਾਇਆ, ਨਿਤ ਆਪ ਲੁਕਾਇਆ, ਮਤ ਜਮ ਪਕੜੇ ਲੈ ਜਾਏ ਜੀਓ। ਧੁਰ ਮਰਨ ਲਿਖਾਇਆ, ਗੁਰਮੁਖ ਸੋਹਾਇਆ, ਜਨ ਉਬਰੇ ਹਰ ਹਰ ਧਿਆਨ ਜੀਓ। ਹਰ ਸੋਭਾ ਪਾਈ, ਹਰ ਨਾਮ ਵਡਿਆਈ, ਹਰ ਗੁਰਮੁਖ ਸੋਹਾਇਆ, ਜਨ ਉਬਰੇ ਹਰ ਹਰ ਧਿਆਨ ਜੀਓ। ਹਰ ਸੋਭਾ ਪਾਈ, ਹਰ ਨਾਮ ਵਡਾਈ, ਹਰ ਦਰਗਹਿ ਪੈਂਦੇ ਜਾਨ ਜੀਓ। ਹਰ ਦਰਗਹਿ ਪੈਂਦੇ, ਹਰ ਨਾਮੇ ਸੀਧੇ, ਹਰ ਨਾਮੇ ਤੇ ਸੁਖ ਪਾਇਆ। ਜਨਮ ਮਰਨ ਦੋਵੇਂ ਦੁੱਖ ਮੇਟੇ, ਹਰ ਰਾਮੇ ਨਾਮ ਸਮਾਇਆ। ਹਰ ਪ੍ਰਭ ਪ੍ਰਭ ਏਕੋ ਏਕ, ਹਰ ਜਨ ਪ੍ਰਭ ਰਲ ਏਕੋ ਹੋਏ, ਹਰ ਜਨ ਪ੍ਰਭ ਏਕ ਸਮਾਨ ਜੀਓ। ਧੁਰ ਮਰਨ ਲਿਖਾਇਆ, ਗੁਰਮੁਖ ਸੋਹਾਇਆ, ਜਨ ਉਬਰੇ ਹਰ ਹਰ ਧਿਆਨ ਜੀਓ। ਜਗ ਉਪਜੇ ਬਿਨਸੇ, ਬਿਨਸ ਬਿਨਾਸੇ, ਲਗ ਗੁਰਮੁਖ ਅਸਥਿਰ ਹੋਏ ਜੀਓ। ਗੁਰ ਮੰਤਰ ਦ੍ਰਿੜਾਏ, ਹਰ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਓ।
ਹਮ ਹਰਿ ਅੰਮ੍ਰਿਤ ਰਸ ਪਾਇਆ, ਮੁਆ ਜਿਵਾਇਆ, ਫਿਰ ਬਹੁੜ ਮਰਨ ਨਾ ਹੋਈ। ਹਰਿ ਹਰਿ ਨਾਮ ਅਮਰ ਪਦ ਪਾਇਆ, ਹਰਿ ਨਾਮ ਸਮਾਵੈ ਸੋਈ। ਜਨ ਨਾਨਕ ਨਾਮ ਆਧਾਰ ਟੇਕ ਹੈ, ਬਿਨ ਨਾਮੇ ਅਵਰ ਨ ਕੋਇ ਜੀਉ। ਜਗ ਉਪਜੇ ਬਿਨਸੇ ਬਿਨਸ ਬਿਨਾਸੇ, ਲਗ ਗੁਰਮੁਖ ਅਸਥਿਰ ਹੋਏ ਜੀਉ। ਜਨ ਨਾਨਕ ਨਾਮ ਆਧਾਰ ਟੇਕ ਹੈ, ਬਿਨ ਨਾਮੇ ਅਵਰ ਨ ਕੋਇ ਜੀਉ। ਜਗ ਉਪਜੇ ਬਿਨਸੇ ਬਿਨਸ ਬਿਨਾਸੇ, ਲਗ ਗੁਰਮੁਖ ਅਸਥਿਰ ਹੋਏ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तुम जियो हजारों साल, ये दुआ हमारी है। मेरे चेहरे पे जो आए, मुस्कान तुम्हारी है।
ਇਹ ਹੱਸਣ ਵਾਸਤੇ ਨਹੀਂ ਕਹਿ ਰਿਹਾ ਹੈ। ਹਾਂ।
तुम जियो हजारों साल, ये दुआ हमारी है। मेरे चेहरे पे जो आए, मुस्कान तुम्हारी है। सारे आसमां के तारे जग जाएं, मेरी गुड़िया तुझको मेरी उम्र लग जाए। मेरी गुड़िया तुझको मेरी उम्र लग जाए। Happy, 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 happy birthday. आया लाडो का happy birthday. Happy, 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 happy birthday. आया लाडो का हैप्पी बर्थडे। तुम जियो हजारों साल, ये दुआ हमारी है। मेरे चेहरे पे जो आए, मुस्कान तुम्हारी है।
ਇਹ ਹੱਸਣ ਵਾਸਤੇ ਨਹੀਂ ਕਹਿ ਰਿਹਾ ਹੈ। ਹਾਂ।
तुम जियो हजारों साल, ये दुआ हमारी है। मेरे चेहरे पे जो आए, मुस्कान तुम्हारी है। सारे आसमां के तारे जग जाएं, मेरी गुड़िया तुझको मेरी उम्र लग जाए। मेरी गुड़िया तुझको मेरी उम्र लग जाए। Happy, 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 happy birthday. आया लाडो का happy birthday. Happy, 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 happy birthday. आया लाडो का हैप्पी बर्थडे।
ਲਓ ਜੀ, ਤਾਂ ਜਨਮ ਦਿਨ ਦੀ ਲੱਖ ਵਧਾਈ ਕਰੋ। ਚਲੋ ਜੀ।
ਸਤਿਨਾਮ ਸ੍ਰੀ। ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ। ਸਤਿਨਾਮ ਸ੍ਰੀ।
ਲਓ ਜੀ, ਜਨਮ ਦਿਨ ਦੀ ਲੱਖ ਲੱਖ ਵਧਾਈ ਤੁਹਾਨੂੰ। ਚੱਲ ਵੀ ਰਾਜ, ਛਕਾ ਹੁਣ, ਦੇਖਦੀ ਕਿਆ?
ਹਾਂਜੀ।
ਆ ਬਸ, ਥੋੜਾ ਥੋੜਾ, ਕੋਈ ਗੱਲ ਨਹੀਂ। ਹਾਂ, ਹੌਲੀ ਹੌਲੀ ਹੌਲੀ।
ਹਾਂਜੀ, ਆ ਜਾਓ ਤੁਸੀਂ।
ਤੁਸੀਂ ਵੀ ਲੈ ਲਓ।
ਅੱਛਾ, ਮੈਂ ਵੀ ਖਾਣਾ, ਮੈਨੂੰ ਵੀ ਖਾਣਾ। ਲਿਆ, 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 ਲਿਆ।
ਵਾਹਿਗੁਰੂ।
ਮੌਜਾਂ ਲਾਤੀਆਂ, ਧੰਨਵਾਦ।
ਧੰਨਵਾਦ ਤੁਹਾਡਾ ਇੰਨਾ ਜ਼ਿਆਦਾ ਸਾਰਾ ਕੁਝ ਕਰਨ ਵਾਸਤੇ।
ਮੈਂ ਕੀਤਾ ਹੈਗਾ ਕੁਝ ਵੀ ਨਹੀਂ।
ਵਾਹਿਗੁਰੂ ਸੱਚੇ ਪਾਤਸ਼ਾਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਬਸ ਛਕ ਲੈਣਾ ਹੁਣ ਆਪੇ, ਚਿੰਤਾ ਨਾ ਕਰੋ ਤੁਸੀਂ। ਲੈ ਵੀ ਜੋਤ, ਰਾਜ, ਮਾੜਾ ਮਾੜਾ ਪਾ ਦਿਓ ਸਾਰਿਆਂ ਦੇ।
ਹਾਂਜੀ।
ਵਾਹ ਬਈ ਵਾਹ, ਕਮਾਲ ਹੋ ਗਈ, ਬੀਬੀ ਬਲਵੀਰ ਕੌਰ ਨੇ ਬੱਲੇ ਬੱਲੇ ਕਰਾਤੀ।
ਬੇਟਾ ਆ ਜਾ, ਕਿੱਥੇ ਗਿਆ ਮੇਰਾ?
ਚਲ ਬਈ, ਚੱਲ ਚੱਲ ਪੁੱਤ, ਆ ਜਾ। ਆ ਜਾ, ਆ ਜਾ, ਆ ਜਾ, ਤੂੰ ਵੀ ਚੱਲ, ਤੂੰ ਵੀ ਚੱਲ, ਦੋਨੋਂ ਚਲੋ ਅੱਗੇ ਚੱਲ ਜਾਓ, ਇੱਧਰੋਂ ਆ ਜਾ। ਦੇਖ ਲਾ।
ਪਹਿਲਾਂ ਉਹਨੂੰ।
ਓਏ, ਇੱਕੋ ਗੱਲ ਹੈ, ਪਹਿਲਾਂ ਗਿਆ ਚੱਕ।
ਵਾਹਿਗੁਰੂ। ਬਾਬਾ ਤੁਹਾਨੂੰ ਚੜ੍ਹਦੀਆਂ ਕਲਾਂ ਚ ਰੱਖੇ, ਮਿਹਰ ਕਰੇ।
ਚੱਕ।
ਵੱਡੀਆਂ ਉਮਰਾਂ ਕਰੇ ਸੱਚੇ ਪਾਤਸ਼ਾਹ ਤੁਹਾਡੀਆਂ ਪੁੱਤ। ਕੇਕ ਬਹੁਤ ਸਵਾਦ।
ਬਹੁਤ ਸਵਾਦ।
ਬਹੁਤ ਸਵਾਦ।
ਚਲੋ।
ਬਹੁਤ ਬਹੁਤ।
ਦੇਖੋ, ਕਹਿੰਦੇ ਵਧੀਆ ਕੇਕ।
ਆਪ ਕਹਾਂ ਕੇ?
ਬਹੁਤ ਵਧੀਆ।
ਮੈਂ ਗੁਜਰਾਤ।
ਰਾਜੂ ਏਦਾਂ ਦਾ।